ਲੈਣਾ ਮੱਖਣਾ ਮੇਰੇ ਕੋਲ ਆਈ, ਮੈਂ ਤੇਰਾ ਬਹੁਤ ਵੱਡਾ ਧੰਨਵਾਦ ਕਰਦਾ, ਕਿਉਂਕਿ ਇੱਕੋ ਮਿੰਟ ਲੈਣਾ ਬਾਈ, ਆਈ ਮੇਰੇ ਕੋਲ। ਜਿੰਨਾ ਵਧੀਆ ਪਲੇਅਰ ਹੈ ਸਰਦਾਰ ਬਿਕਰਮਜੀਤ ਸਿੰਘ ਜੀ ਸੰਧੂ ਦੇ ਘਰ ਦਾ ਵਾਰਸ ਮੱਖਣ ਸੰਧੂ, ਓਨਾ ਵਧੀਆ ਇਨਸਾਨ ਵੀ ਹੈ। ਆ ਖੜਾ ਗੁਰਿੰਦਰ ਸੁੱਗਾ। ਬਾਈ ਮੈਂ ਇੱਕ ਬੇਨਤੀ ਕਰਦਾ, ਅਸੀਂ ਕਿੰਨੇ ਲੰਗਰ ਲਾਉਣੇ ਆ ਸੜਕਾਂ ਦੇ ਉੱਪਰ, ਕਿੰਨੇ ਅਸੀਂ ਦਾਨ ਪੁੰਨ ਕਰਦੇ ਆ, ਪਰ ਮੈਂ ਧੰਨਵਾਦ ਕਰਦਾ ਕੀਪੇ ਟਾਂਡੇ ਭਰਾ ਦਾ, ਧੰਨਵਾਦ ਕਰਦਾ ਮੱਖਣ ਸੰਧੂ ਦਾ। ਆ ਗੁਰਿੰਦਰ ਸੋਗੇ ਦੀਆਂ ਦੋਨੋਂ ਕਿਡਨੀਆਂ ਫੇਲ ਹੋ ਚੁੱਕੀਆਂ। ਕੀਪਾ ਟਾਂਡਾ ਇੱਕ ਮਹਾਨ ਪ੍ਰਮੋਟਰ ਹੈ ਜਿਹਦੀ ਯਾਰੀ ਮੱਖਣ ਸੰਧੂ ਦੇ ਨਾਲ ਹੈ। ਆ ਗੁਰਿੰਦਰ ਭਰਾ ਦੀਆਂ ਕਿਡਨੀਆਂ ਵਾਸਤੇ ਪੱਚੀ ਹਜ਼ਾਰ ਦਾ ਯੋਗਦਾਨ ਪਾਇਆ। ਇੱਕ ਜਕਾਰਾ ਕੀਪੇ ਟਾਂਡੇ ਦੀ ਚੜ੍ਹਦੀ ਕਲਾ ਤੇ ਮੱਖਣ ਸੰਧੂ ਦੀ ਚੜ੍ਹਦੀ ਕਲਾ ਵਾਸਤੇ ਛੱਡਣਾ। ਬੋਲੇ ਸੋਨਿਆ
ਸਤਿ ਸ੍ਰੀ ਅਕਾਲ।
ਤੂੰ ਇੱਕ ਦਰਵੇਸ਼ ਹੈ, ਕਿਉਂਕਿ ਸਾਰੇ ਵੀਰਾਂ ਨੂੰ ਬੇਨਤੀ ਹੈ, ਆ ਗੁਰਿੰਦਰ ਵੀਰ ਨੇ ਇੱਕ ਗੇੜਾ ਲਾਉਣਾ, ਜਿੰਨੀ ਜੋਗੇ ਦਾ ਮਾਣ ਸਨਮਾਨ ਕਰਿਓ। ਪੰਜ ਲੱਖ ਦਾ ਜਿਹੜਾ ਖਰਚਾ ਹੈ, ਇਹਦੀਆਂ ਕਿਡਨੀਆਂ ਚੇਂਜ ਹੋਣੀਆਂ, ਦੋਨੋਂ ਕਿਡਨੀਆਂ ਖਰਾਬ ਹੋ ਗਈਆਂ। ਇਸ ਭਰਾ ਦੇ ਮਾਣ ਸਨਮਾਨ ਆਪਾਂ ਜ਼ਰੂਰ ਕਰਨਾ। ਮਾਣ ਸਨਮਾਨ ਕਰਿਓ। ਪੰਜ ਲੱਖ ਦਾ ਜਿਹੜਾ ਖਰਚਾ ਹੈ, ਇਹਦੀਆਂ ਕਿਡਨੀਆਂ ਚੇਂਜ ਹੋਣੀਆਂ, ਦੋਨੋਂ ਕਿਡਨੀਆਂ ਖਰਾਬ ਹੋ ਗਈਆਂ। ਇਸ ਭਰਾ ਦੇ ਮਾਣ ਸਨਮਾਨ ਆਪਾਂ ਜ਼ਰੂਰ ਕਰਨਾ। ਦਸ ਹਜ਼ਾਰ ਰੁਪਈਆ ਗੁਰਿੰਦਰ ਵਾਸਤੇ ਪਰਉਪਕਾਰੀ ਭਾਈ ਲੱਦੇ ਦੀ ਟੀਮ ਵੱਲੋਂ ਹੈ। ਬਹੁਤ ਬਹੁਤ ਧੰਨਵਾਦ ਆ ਪ੍ਰੀਤ ਤੁਹਾਡਾ, ਦਸ ਹਜ਼ਾਰ ਹੀ ਪਰਉਪਕਾਰੀ ਭਾਈ ਲੱਦੇ ਦੀ ਟੀਮ ਵੱਲੋਂ।